ਹਾਂਜੀ, ਸਤਿ ਸ੍ਰੀ ਅਕਾਲ। ਆਪਣਾ ਇਹ ਪਹਿਲਾ ਬਲੌਗ ਆ ਤੇ ਜਰੂਰ ਵੇਖਿਓ ਸਾਰੇ ਜਣੇ।
ਜੇ ਮੰਨ ਲਓ ਮੈਨੂੰ ਲੱਗਦਾ ਸ਼ਰਮ ਹੁੰਦੀ ਤਾਂ ਤੁਸੀਂ ਆਪ ਹੀ ਢੋਲੀ ਚੱਕ ਲੈਂਦੇ।
ਆ ਸਪਰੇਅ ਕਰਨ ਆਏ ਸੀ ਮੁੰਡੇ ਤੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਕਿੰਨੇ ਰੁਪਏ ਡਰੰਮੀ ਦੇ ਲੈਂਦੇ ਆ।
ਹਨਾ ਰੂਪੇ ਬਾਈ? ਤੇ ਪੈਸੇ ਇਹਦੇ ਨਗਦ ਮਿਲਣੇ ਚਾਹੀਦੇ ਆ।
ਤੇ ਲਾਈਕ ਸ਼ੇਅਰ ਜਰੂਰ ਕਰਿਓ, ਆਪਣੇ ਚੈਨਲ ਨੂੰ ਸਪੋਰਟ ਕਰੋ।
50 ਰੁਪਏ ਵੀ ਮੈਂ ਕਹਿਣਾ ਕੋਈ ਜ਼ਿਆਦੇ ਕਿੰਨੇ ਰੁਪਏ ਲੈਣੇ ਵੈਸੇ? ਨਹੀਂ, 45 ਕੋਈ ਜ਼ਿਆਦਾ ਨਹੀਂ, ਪੈਟਰੋਲ ਵੀ ਮੱਚਦਾ ਹਨਾ ਤੇ ਬੰਦਾ ਖੁੱਭਦਾ ਗਰਮੀ ਮੁੜ ਕੇ। ਹਾਂਜੀ ਦੋਸਤੋ, ਅੱਜ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਮੈਂ ਤੇ ਨਿੰਮਾ ਕਰਦੇ ਅੱਜ ਸਪਰੇਅ ਕਿਹੜੀ ਕਰੀ ਜਾਂਦੇ ਆ ਬਈ ਆਪਾਂ?
ਕੋਰਾਜਨ ਤੇ ਫੰਗੀ ਸਾਈਡ।
ਕੋਰਾਜਨ ਤੇ ਫੰਗੀ ਸਾਈਡ ਕਰ ਰਹੇ ਆ ਤੇ ਆ ਆਪਣੀ ਫਸਲ ਆ, ਇਹ ਅੱਜ ਹੋ ਗਈ ਆ। ਕਿੰਨੇ ਟਾਈਮ ਦੀ ਹੋ ਗਈ ਇਹ?
2 ਮਹੀਨੇ।
2 ਮਹੀਨਿਆਂ ਦੀ। ਤੇ ਗਰਮੀ ਬਹੁਤ ਆ, ਟਾਈਮ ਵੀ ਬਹੁਤ ਹੋ ਗਿਆ ਤੇ ਭਰੀ ਜਾਂਦਾ ਇੱਧਰ। ਢੱਕਣ ਖੁੱਲ੍ਹਾ ਹੀ ਆ ਉਹਦਾ। ਤੇ ਪਾਤੀ ਆ 1 ਲੀਟਰ ਪਾਉਣੀ ਇੱਕ ਨਾ ਡਰੰਮੀ ਚ 1 ਲੀਟਰ ਪਾਉਣੀ ਆ। ਤੇ ਆਪਣਾ ਪਹਿਲਾ ਬਲੌਗ ਆ ਭਰਾ ਬਣਿਆ, ਚੈਨਲ ਨੂੰ ਸਪੋਰਟ ਕਰੋ ਯਾਰ, ਰੀਚ ਡਿੱਗੀ ਪਈ ਆ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦਿਖਾਉਣੇ ਆ ਤੁਹਾਨੂੰ ਉਦੋਂ ਗਾਂਹ ਆਪਾਂ ਸਪਰੇਅ ਕਰਦੇ ਆ। ਪਹਿਲੀ ਡਰੰਮੀ ਨੇ ਝੱਗ ਦਿਖਾ ਤੀ ਦੋਸਤੋ, ਬੜਾ ਮੁੜਕੋ ਮੁੜਕੀ। ਪਹਿਲੀ ਡਰੰਮੀ ਨੇ ਚਕਾ ਤੀ ਝੱਗ। ਸਪਰੇਅ ਕਰੀ ਜਾਂਦੇ ਆ ਕਰਾਟੇ ਤੇ ਪਤੰਦਰ ਨੇ ਕਰਾਟੇ ਲਿਆਂਦੀ। ਜਦੋਂ ਮੁੜਕਾ ਨਿਚੋੜਦੇ ਆ ਨਾ, ਮੁੜਕਾ ਕਿ ਮੁੜਕਾ ਨਾਲ ਸਰੋਂ ਦਾ ਤੇਲ ਵੀ ਆਉਂਦਾ ਵੇਖੋ। ਬੁਰਾ ਹਾਲ ਆ ਤੇ ਖੋਭਾ ਬਹੁਤ ਆ, ਵੇਖ ਸਕਦੇ ਹੋ ਤੁਸੀਂ ਵਾਹਣ ਦੇ ਵਿੱਚ। ਇਹਦਾ ਕੀ ਕਾਰਨ ਹੋ ਸਕਦਾ ਤੇ ਆਪਾਂ ਨੂੰ ਪਾਣੀ ਸੁਕਾਉਣਾ ਚਾਹੀਦਾ ਕਿ ਨਹੀਂ, ਜ਼ਰੂਰ ਦੱਸਿਓ ਜੀ। ਅਗਲਾ ਬੰਦਾ ਇੰਨਾ ਇੰਨਾ ਦਲਦਲ ਬਣਦੀ ਜਾਂਦੀ ਆ, ਵੱਟ ਤੇ ਵੀ ਖੁੱਭਦਾ, ਇੱਧਰ ਝੋਨੇ ਦੇ ਵਿੱਚ ਵੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪਹਿਲਾ ਬਲੌਗ ਆਪਣਾ, ਸਪੋਰਟ ਕਰਿਓ ਜੀ। ਝੋਨਾ ਦਿਖਾਉਣਾ ਦੇਖੋ ਇਧਰ ਇੰਨਾ ਵੀ ਦਵਾਈ ਚੱਕੀ ਜਾਂਦਾ। ਗਰਮੀ ਹੋ ਗਈ ਥੋੜ੍ਹੀ ਜਿਹੀ ਜ਼ਿਆਦੇ। ਆਪਾਂ ਕਹਿ ਦਿੰਦੇ ਆ 40 ਰੁਪਏ ਲੈਂਦੇ ਆ, 20 ਰੁਪਏ ਲੈਂਦੇ ਆ, 50 ਲੈਂਦੇ ਆ ਸੌਰੀ, ਪਰ ਮਿਹਨਤ ਔਖੀ ਬਹੁਤ ਆ ਇੱਥੇ ਲੰਮੀਆਂ ਵਾਲੀ। ਮਜ਼ਾਕ ਕਰੀ ਜਾਂਦੇ ਆ, ਕਹਿੰਦੇ ਕਿੰਨੇ ਰੁਪਏ ਲੈਂਦੇ ਹੋ? ਤੇ ਇੱਧਰ ਸਰਦਾਰ ਜੀ ਖੜੇ ਆ, ਸਪਰੇਅ ਕਰਾਈ ਜਾਂਦੇ ਬਾਈਆਂ ਤੋਂ, ਨਾਲ ਦਿਆਂ ਤੋਂ। ਬਾਈ ਸ਼ੌਕੀ।
ਹਾਂਜੀ।
ਕੀ ਹਾਲ ਹੈ ਜੀ?
ਵਧੀਆ ਜੀ ਬਾਈ, ਤੁਸੀਂ ਦੱਸੋ।
ਤੇ ਤੁਹਾਡਾ ਤਾਂ ਨਿੱਤ ਦਾ ਰੂਟੀਨ ਆ ਨਾ ਸਪਰੇਅ ਕਰਨਾ?
ਹਾਂ ਹਾਂ ਹਾਂ, ਆਹ ਸਰਦਾਰ ਸਾਹਿਬ ਦੇ ਕਰੀ ਜਾਂਦੇ ਸੀ।
ਤੇ ਮੈਂ ਬਈ ਆ ਬਾਈ ਰੂਪਾ ਵੀ ਖੜਾ ਤੇ ਮਤਲਬ ਤੁਹਾਡਾ ਨਿੱਤ ਦਾ ਰੂਟੀਨ ਆ ਨਾ ਕਰਨ ਦਾ, ਤੇ ਔਖੀ ਵੀ ਬਹੁਤ ਆ। ਹੁਣ ਜਿਵੇਂ ਅਸੀਂ ਕਰੀ ਜਾਂਦੇ, ਸਾਨੂੰ ਪਤਾ ਲੱਗੀ ਜਾਂਦਾ। ਆਹ ਬੰਦਾ ਖੜਾ ਵਿਹਲਾ।
ਹਾਂ।
ਉਂਗਲ ਦਿਖਾਉਣੀ ਆ, ਸਪਰੇਅ ਦੱਸਣੀ ਆ ਨਾ।
ਹਾਂ।
ਇਹਨੇ ਆਥਣੇ ਤੁਹਾਨੂੰ ਪੈਸਿਆਂ ਵੇਲੇ ਕੀ ਆਖਣਾ? ਸਹੀ ਦੱਸੀਂ, ਕਦੋਂ ਲੈ ਜਿਓ?
ਪੈਸਿਆਂ ਵੇਲੇ ਕਹਿ ਦੇਣਾ ਬਾਈ, ਹਫ਼ਤਾ ਖੜ੍ਹ।
ਹਫ਼ਤਾ ਤੇ ਖੜਨਾ ਕਿੰਨਾ ਔਖਾ ਹੋ ਜਾਂਦਾ।
ਬਹੁਤ ਔਖਾ।
ਤੇ ਬਾਈ ਤੁਹਾਨੂੰ ਸ਼ਰਮ ਸ਼ੁਰਮ ਮਹਿਸੂਸ ਹੁੰਦੀ ਆ ਕਿ ਨਹੀਂ ਹੁੰਦੀ?
ਨਾ ਨਾ, ਸ਼ਰਮ ਦਾ ਕਿੱਲੇ
ਸ਼ਰਮ ਹੋ ਟੰਗੀ ਪਈ ਬਾਈ।
ਜੇ ਮੰਨ ਲਓ ਮੈਨੂੰ ਲੱਗਦਾ ਸ਼ਰਮ ਹੁੰਦੀ ਤਾਂ ਤੁਸੀਂ ਆਪ ਹੀ ਢੋਲੀ ਚੱਕ ਲੈਂਦੇ।
ਆਪ ਹੀ ਚੱਕ ਲੈਂਦੇ।
ਹਨਾ ਰੂਪੇ ਬਾਈ?
ਸਹੀ ਗੱਲ ਆ ਜੀ।
ਤੇ ਪੈਸੇ ਇਹਦੇ ਨਗਦ ਮਿਲਣੇ ਚਾਹੀਦੇ ਆ ਯਾਰ।
ਹਾਂ ਹਾਂ।
ਤੇ 50 ਰੁਪਏ ਵੀ ਮੈਂ ਕਹਿਣਾ ਕੋਈ ਜ਼ਿਆਦੇ ਨਹੀਂ। ਕਿੰਨੇ ਰੁਪਏ ਲੈਣੇ ਵੈਸੇ?
ਨਹੀਂ, 45 ਕੋਈ ਜ਼ਿਆਦਾ ਨਹੀਂ, ਪੈਟਰੋਲ ਵੀ ਮੱਚਦਾ ਹਨਾ ਤੇ ਬੰਦਾ ਖੁੱਭਦਾ ਗਰਮੀ ਮੁੜ ਕੇ। ਤੁਹਾਨੂੰ ਘੱਟੋ ਘੱਟ ਇਸ ਬੰਦੇ ਤੋਂ, ਆ ਜਿਹੜਾ ਬੰਦਾ ਖੜਾ, 70-80 ਰੁਪਏ ਡਰੰਮੀ ਦੇ ਲੈਣੇ ਚਾਹੀਦੇ ਹੈ।
ਹਾਂ ਬਾਈ।
ਤੇ ਹਾਂ।
ਚਲੋ ਚਲੋ, ਭਰੋ ਯਾਰ।
ਚਲੋ, ਇੱਧਰ ਬਾਈ ਆ ਗਿਆ, ਮੈਂ ਅੱਜ ਇਹਦੇ ਧੱਕੇ ਚੜਿਆ।
ਇੱਧਰ ਆ ਗਏ।
ਅੱਜ ਪਤਾ ਲੱਗ ਜੂ ਕਿਹੜਾ ਪਹਿਲਾਂ ਚੱਲਦਾ।